ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਜੀ ਮੰਡ 'ਚ ਜੀਰੀ ਵਢਾਉਣ, ਤੇ ਇੱਧਰ ਰਾਤ ਟਰਾਲੇ ਖਾਲੀ ਕਰ ਰਹੇ ਆ, ਤੇ ਇੱਕ ਉਹ ਵੀ ਦਿਖਾਉਂਦੇ ਤੁਹਾਨੂੰ, ਤੇ ਰਾਤ ਜਿਹੜੇ ਕਰੇ ਤੇ ਉਹ ਵੀ ਫਿਰ ਕਲਿੱਪਾਂ ਵਿੱਚ ਪਾਉਂਗਾ। ਲਓ ਜੀ, ਆਹ ਰਾਤ ਫਿਰ ਟਰਾਲਾ ਇੱਕ ਖਾਲੀ ਕਰਤਾ ਤਾ, ਤਾਂ ਭਰੇ ਖੜਾ ਏ। ਬਾਕੀ ਚੱਲਦੇ ਆ ਫਿਰ ਅੱਜ ਮੰਡ ਨੂੰ। ਆਹ ਟਰੈਕਟਰ ਜੈਲੇ ਵਾਲਾ ਖੜਾ ਏ, ਇਹਦੇ ਮਗਰ ਦੂਆ ਟਰਾਲਾ ਪਾ ਲਿਆ ਵੀ ਜੇ ਲੋੜ ਪੈ ਗਈ, ਧਾਨ ਮਾੜੇ ਮੋਟੇ ਵੱਧ ਗਏ, ਇਹਦੇ ਵਿੱਚ ਪਾ ਦੂੰਗੇ। ਬਾਕੀ ਆਹ ਟਰਾਲਾ ਚੱਲਦੇ ਜੀ ਲੈ ਕੇ ਮੰਡ ਨੂੰ। ਮਿਲਦੇ ਆ ਜੀ ਹੁਣ ਮੰਡ ਜਾ ਕੇ, ਮਸ਼ੀਨ ਆਉਣ ਵਾਲੀ ਹੈ। ਲਓ ਜੀ, ਆਹ ਟਰਾਲਾ ਕੱਢਤਾ ਤਾ ਬਾਹਰ, ਹੁਣ ਅੰਦਰ ਜਗ੍ਹਾ ਬਣਾਉਂਦੇ ਆ। ਅੰਦਰ ਜਗ੍ਹਾ ਬਣਾ ਕੇ ਫਿਰ ਹੁਣ ਖਾਲੀ ਕਰਨੇ ਪੈਣੇ ਆ ਇਹ, ਤਾਂ ਫਿਰ ਕੱਲ੍ਹ ਨੂੰ ਹੋਰ ਵੱਢ ਹੋਊਗੀ। ਆਹ ਲਾਤਾ ਜੀ ਅੰਦਰ ਟਰਾਲਾ ਇੱਕ ਜੈਲੇ ਨੂੰ। ਆਹ ਕੰਮ ਕਰਨੇ ਪੈਣੇ ਆ ਹੁਣ ਘਰ ਘਰ। ਮਿਲੋ ਜੀ ਜੈਲੇ ਨੂੰ। ਹੁਣ ਆਹ ਕੰਮ ਕਰਨੇ ਪੈਣੇ ਘਰ ਘਰ। ਕਿਵੇਂ ਵਿੱਚ ਦੇ ਪਰ ਵਿੱਚ ਤਾਂ ਠੰਡੀ ਪਈ ਐ,
ਹੈਗੀ ਗਰਮ ਯਾਰ।
ਮਾੜੀ ਮੋਟੀ ਉਹ ਹੈ।
ਆਹੋ।
ਲਓ ਜੀ, ਤਾਰਦੇ ਆ ਫਿਰ, ਤਾਰ ਕੇ ਮਿਲਦੇ ਆ। ਲਓ ਜੀ, ਦੋ ਬੰਦੇ ਆ ਗਏ ਤਾਰਨ। ਰਾਜੂ, ਦੋ ਹੀ ਰਹਿ ਗਏ।
ਦੋਏ ਦੋਹੇ ਹਜੇ ਉਧਰ ਬੀਮ ਪਾ ਰਹੇ ਹੈ ਨਾ ਉਹ, ਉਹਦੇ ਕਰਕੇ।
ਅੱਛਾ, ਫਿਰ ਜਿੱਦਾਂ ਲੱਦਣੀ ਹੈ ਫਿਰ ਚਾਰ ਬੰਦੇ ਆਉਂਗੇ।
ਹਾਂ ਹਾਂ ਹਾਂ, ਬੰਦੇ ਤੇ ਚਾਰ ਆਉਂਗੇ।
ਠੀਕ ਹੈ,
ਚਾਰ ਤਾਂ ਤਾਂ ਹੀ ਆਉਣੇ ਤੇ ਅੱਜ।
ਠੀਕ ਹੈ। ਤੇ ਐਂ ਕਰਨਾ ਹੈ ਵੀ ਕੱਲ੍ਹ ਨੂੰ ਸ਼ਾਮ ਨੂੰ ਇੱਕ ਫੇਰ ਖਾਲੀ ਕਰ ਦੇ ਇੱਕ।
ਹਾਂਜੀ ਹਾਂਜੀ। ਅੱਛਾ ਠੀਕ ਆ, ਕੱਲ੍ਹ ਨੂੰ ਤਾਂ ਸਾਜਰੇ ਆ ਜਾਊਂਗੇ।
ਠੀਕ ਹੈ। ਹਾਂ, ਆਹੋ, ਕੱਲ੍ਹ ਨੂੰ ਮੈਂ ਵਢਾ ਲਿਆ ਮੈਂ ਕੱਲ੍ਹ ਨੂੰ ਅਸੀਂ ਭਰਾ ਲਿਆਉਣਾ ਫਿਰ ਬਾਈ ਨੂੰ ਫੇਰ ਖਾਲੀ ਕਰ ਦੇਣਾ।
ਠੀਕ ਆ ਜੀ, ਠੀਕ
ਬਾਈ ਕੰਮ ਮੈਂ ਜਿੱਦਾਂ ਲੱਦਣਾ ਏ ਉਦਾਂ ਤੈਨੂੰ ਫੇਰ ਸ਼ਾਮ ਨੂੰ ਦੱਸ ਦੇਣਾ, ਸ਼ਾਮ ਨੂੰ ਇਸ ਟਾਈਮ ਫੇਰ ਭਰਦੇ ਆ ਕੇ।
ਠੀਕ ਹੈ ਜੀ। ਇਸ ਟਾਈਮ ਤੇ ਪਹਿਲਾਂ ਆ ਜਾਊਂਗੇ, ਇਹ ਤਾਂ ਆਲੂ ਕਰਕੇ ਥੋੜਾ ਜਿਹਾ ਟਾਈਮ ਲੱਗ ਗਿਆ।
ਹਾਂ ਹਾਂ, ਅੱਛਾ,
ਹੂੰ,
ਉੱਦਾਂ ਤਾਂ ਅਸੀਂ ਛੇ ਵਜੇ ਤੋਂ ਖੜੇ ਹੋ ਜਾਣਾ ਤਾਂ।
ਛੇ ਵਜੇ ਹੋਰ ਹੁਣ ਤਾਂ ਤਾਰ ਦੇਣਾ ਤਾਂ।
ਠੀਕ ਠੀਕ ਹੈ। ਨਾ ਨਾ, ਵਧੀਆ।
ਜੀ ਮਸ਼ੀਨ ਆ ਗਈ ਦੀ ਮੰਡ 'ਚ ਵੱਢਣ ਅੱਜ। ਲਓ ਜੀ, ਹਲੇ ਨੂੰ ਨੁਕਸਾਨ ਬਹੁਤ ਹੈ।
ਦੁਕਾਨ ਤਾਂ ਬਹੁਤ ਆਉਣਾ, ਤੇਰਾ ਪਿੱਛੇ ਦਾਣਾ ਕਿੰਨਾ ਪਿਆ ਉਹਦਾ।
ਹਾਂ, ਘੱਟ ਤੇ ਘੱਟ ਦਸ ਪਰਸੈਂਟ ਨੁਕਸਾਨ ਹੈ।
ਦਸ ਹੈਗਾ ਆਰਾਮ ਨਾਲ ਹੈਗਾ।
ਹਾਂ, ਥੱਲੇ ਦਾਣਾ ਹੀ ਦਾਣਾ ਪਿਆ ਔਰ ਇਹ ਝਾੜਦੀ ਜੇ ਕੋਈ ਫੂਸ ਮਾਰੀ ਜਾਂਦਾ ਜੜ ਤੇ ਚੱਕਣੇ ਕਰਕੇ।
ਉਹਨਾਂ ਦਾਣਾ ਹੀ ਦਾਣਾ ਪਿਆ। ਹਾਂ,
ਲਓ ਜੀ, ਐਂ ਵਢਾਈ ਕਰਨੀ ਪੈਂਦੀ ਜਮਾਂ ਹੀ ਜੜ ਤੇ, ਜਮਾਂ ਹੀ ਥੱਲੇ ਲੱਗੀ ਪਈ ਐ। ਜੇ ਮਾੜੀ ਮੋਟੀ ਟੇਢੀ ਜਿਹੀ ਹੋਈ ਹੋਵੇ ਜੇ ਫੇਰ ਵੀ ਸੌਖੀ ਚੱਕ ਹੋ ਜਾਂਦੀ ਐ।
ਫੇਰ ਵੀ ਫਰਕ ਪੈਂਦਾ। ਹਾਂ, ਹੁਣ ਜਿੱਕਣਾ ਆਹ ਗੱਡੀ ਖੜੀ ਆ, ਉਹ ਗੱਡੀ ਖੜੀ ਆ, ਇਹ ਖੜੀ ਆ।
ਹਾਂ, ਹੁਣ ਜਿੱਕਣ ਜਮਾਂ ਹੀ ਥੱਲੇ ਮਸ਼ੀਨ ਲਾ ਕੇ ਚੱਕਦੇ ਜਦ ਉਹ ਫੇਰ ਤਾਂ ਹਾਂ ਹਾਂ ਲੈ ਇੰਨੀ ਨੀਵੀਂ ਤਾਂ ਭਈਏ ਵੀ ਨਹੀਂ ਵੱਢਦੇ ਹੈਗੇ, ਭਈਏ ਵੀ ਗੋਡੇ ਗੋਡੇ ਵੱਢਦੇ ਜਾਈ ਜਾਂਦੇ ਜੇ ਉਹਨਾਂ ਨੂੰ ਕਹੀਏ।
ਉੱਥੇ ਦਾ ਨੁਕਸਾਨ ਹੋਣਾ ਹੀ ਹੋਣਾ। ਨਹੀਂ ਜੀ ਭਾਈ, ਹਾਂ।
ਚਲੋ ਵਢਾਉਣੀ ਤਾਂ ਪੈਣੀ ਹੋਈ ਜੀ, ਕੋਈ ਸਰਕਾਰਾਂ ਨੇ ਮਾਰ ਲਏ, ਗਾਹਾਂ ਕਿਹੜੇ ਮੰਡੀਆਂ 'ਚ ਪੁੱਛਦਾ ਕੋਈ, ਕੁਛ ਰੱਬ ਨੇ ਤਾਂ ਮਾਰੇ ਵੀ ਆ ਹੁਣ। ਵੀ ਵੀਰ ਵੱਢਦਾ ਬਹੁਤ ਪਿਆਰ ਗਿਆ ਨਾ, ਖੇਤ ਵੀ ਹਲੇ ਨਰਮ ਹੈ ਥੋੜ੍ਹੇ ਥੋੜ੍ਹੇ, ਹਾਲੇ ਵੀ ਥੋੜ੍ਹਾ ਟਾਇਰ ਦਾ ਗੜਕੀ ਚੱਲਦਾ ਏ। ਲਓ ਜੀ, ਜੀਰੀ ਤਾਂ ਜਮਾਂ ਹੀ ਸੁੱਕੀ ਪਈ ਐ ਥੋੜ੍ਹੀ ਜਿਹੀ, ਉਹ ਥੱਲੇ ਬਣ ਕੇ ਨਰਮ ਪਿਆ ਲਾਣ ਤਾਂ, ਪਰ ਜੀਰੀ ਵਾ ਕਰ ਦੌੜਦੀ ਐ, ਜਮਾਂ ਹੀ ਸੁੱਕੀ ਪਈ ਆ ਹਲੇ। ਰੋਜ਼ਾ ਰੋਜ਼ਾ ਲਓ ਜੀ, ਆਖਿਰ ਵੱਢ ਹੋ ਗਿਆ। ਉਹ ਖੇਤ ਵੀ ਵੱਢ ਹੋ ਚੱਲੇ ਆ, ਇਹ ਤੇ ਉੱਪਰਲਾ ਰਹਿ ਗਿਆ ਇੱਕ। ਵੀਡੀਓ ਵੀ ਕਿਆ ਬਣਾਈਏ, ਢੂਹੀ ਨਹੀਂ ਸਿੱਧੀ ਹੋਈ ਜਦੇ ਆਏ ਆ। ਵੀਡੀਓ ਬਣਾਉਣ ਦਾ ਵੀ ਨਹੀਂ ਟਾਈਮ ਲੱਗਦਾ। ਅਜੇ ਇੰਨਾ ਸ਼ੁਕਰ ਹੈ ਵੱਟਾਂ ਪਹਿਲਾਂ ਸਾਫ਼ ਕਰ ਗਿਆ ਤਾਂ ਮੈਂ, ਉਹ ਵੱਟਾਂ ਸਾਫ਼ ਕਰਨੇ ਕਰਕੇ ਹੁਣ ਜਿਹੜਾ ਮਸ਼ੀਨ ਦੇ ਥੱਲੇ ਰਹੀ ਜਾਂਦਾ, ਕਿਤੇ ਰੁਕ ਰਹਿ ਜਾਂਦਾ ਮਾੜਾ ਮੋਟਾ, ਹੁਣ ਉਹ ਵੀ ਕਰਨਾ ਪੈਂਦਾ ਜੀ। ਆ ਦੇਖੋ ਜਿਵੇਂ ਆਹ ਇਹ ਲਓ ਜੀ, ਜੜ ਤੇ ਚੱਕਣੀ ਪੈ ਗਈ ਐ ਨਾ। ਲਓ ਜੀ, ਪਾ ਲਾਸਟੇ ਫਾਂਟ ਹੈ, ਵੱਢ ਹੋ ਗਈ ਇਹਦੀ। ਟਰਾਲਾ ਭਰੇ ਜਾਣਾ ਮੈਂ ਇਹਦਾ। ਇਹ ਢਾਈ ਕਿੱਲਿਆਂ ਦੇ ਗੇੜ ਹੈ ਜੀ, ਢਾਈ ਕਿੱਲਿਆਂ ਚੋਂ ਟਰਾਲਾ ਭਰ ਗਿਆ ਆਪਣਾ। ਉਹ ਖੱਤ ਜਿਹੜੀ ਤੁਹਾਨੂੰ ਵੈਸੇ ਵੀ ਹੋਏ ਤੇ ਉੱਚਾ ਥੋੜ੍ਹਾ ਜਿਹਾ, ਉਹ ਮਾ ਟਰਾਲੀ ਚੜਾਈ ਹੋਣੀ ਹੈਗੀ ਆਪਾਂ ਨੇ। ਧੰਨਵਾਦ ਜੀ ਬਹੁਤ ਬਹੁਤ।
ਲਓ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹੋਰ ਸਰਬਜੀਤ?
ਵਧੀਆ ਜੀ, ਕਿਰਪਾ ਬਾਬੇ ਨਾਨਕ ਦੀ।
ਹੂੰ, ਹੋਈ ਸੁਦੀਪ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ, ਵਿਹਲੇ ਪਏ ਹਾਂ, ਵਿਹਲੇ ਪਏ ਲੜਦੇ
ਹੈਂ?
ਵਿਹਲੇ ਕਿੱਥੇ, ਮੈਂ ਤਾਂ ਘਰ ਤੇ ਆਇਆ ਯਾਰ
ਅੱਜ।
ਵਿਹਲੇ ਕਿੱਥੇ ਆ, ਜੀਰੀ ਵਢਾ ਕੇ ਆਏ ਆ
ਜੀਰੀ ਦੇਖਣ, ਜੀਰੀ ਮੇਰੀ ਤਾਂ ਹਰੀ ਆ ਲੈ।
ਅੱਛਾ, ਹਰੀ ਸਰਬਜੀਤ, ਪਤਾ ਕਿਆ ਗੱਲ ਹੈ, ਹਲੇ ਜਦ ਗਾਹਾਂ ਹੀ ਨਹੀਂ ਕੋਈ ਹੱਲ ਹੈਗਾ।
ਦਲਵੀਰ ਦੀ।
ਮੈਂ ਕਾਲੇ ਨੂੰ ਫੋਨ ਕਰਤਾ, ਉਹ ਕਹਿੰਦਾ ਵੀ ਤੇਰੀ ਤੇਰਾਂ ਤਰੀਕ ਨੂੰ ਵੱਢ ਦੂੰਗਾ ਮੈਂ। ਠੀਕ।
ਠੀਕ ਹੈ, ਜਦ ਤੱਕ ਹੋਏ ਨਾ ਹੱਲ ਕੋਈ।
ਹਾਂ, ਮੇਰੀ ਹੈ ਵੀ ਜੀਰੀ ਤੇਰਾਂ ਤਰੀਕ ਨੂੰ ਵੱਢਣ ਵਾਲੀ ਆ।
ਹਾਂ, ਉਹੀ ਗੱਲ ਆ। ਹੁਣ ਦੇਖ, ਹੁਣ ਕੱਲ੍ਹ ਜੈਲਾ ਪਰਸੋਂ ਵਢਾ ਕੇ ਲਿਆਏ ਆ, ਚੱਲ ਦੋ ਟਰਾਲੇ ਭਰ ਲਿਆਏ ਆ।
ਹੂੰ ਹੂੰ
ਹੁਣ ਕੱਲ੍ਹ ਅਜੇ ਟਰਾਲੇ ਨੂੰ ਫਿਰ ਮੈਨੂੰ ਲੋੜ ਤੀ, ਫਿਰ ਰਾਤ ਖਾਲੀ ਕਰਨਾ ਪਿਆ।
ਹੂੰ
ਹੁਣ ਅੱਜ ਫਿਰ ਜੈਲੇ ਇੱਕ ਟਰਾਲਾ ਭਰਿਆ ਖੜਾ, ਇੱਕ ਮੈਂ ਖਾਲੀ ਕਰਕੇ ਭਰਾ ਲਿਆ ਅੱਜ, ਫਿਰ ਉਹ ਮੇਰ ਮੈਂ ਖਾਲੀ ਕਰੂੰਗਾ ਅੱਜ, ਤਾਂ ਕੱਲ੍ਹ ਹੋਰ ਭਰਾਉਂਗੇ। ਉਹ ਇਹਦੇ ਬਗੈਰ ਥੋੜ੍ਹਾ ਖਰਚਾ ਪੈਂਦਾ ਏ। ਹੁਣ ਭਈਏ ਦੋ ਹਜ਼ਾਰ ਰੁਪਈਆ ਮੰਗਦੇ ਆ ਤਾਰਨੇ ਲੱਦਣੇ ਦਾ।
ਸਾਰੇ ਸਾਰਿਆਂ ਨੇ ਬਾਈ ਤਾਰੇ ਵੇ, ਆਪਾਂ ਨਹੀਂ ਤਾਰ ਰਹੇ।
ਤੈਨੂੰ ਗੱਲ ਕਰਦਾ ਜਿਹਨੇ ਅੱਗੇ ਸਰ ਵੀ ਕਦੇ ਨੌਬਤ ਆਈ ਹੋਣੀ ਏਕਣ।
ਹੂੰ
ਹੁਣ ਆਪਾਂ ਇੱਕ ਦੋ ਦਾ ਟਰਾਲਾ ਮੰਗ ਲੈਂਦੇ ਆ।
ਰਾਤ ਮੈਂ ਨੌ ਵਜੇ ਆਇਆ ਮੰਡੀ ਤੇ ਬੇ, ਪਰਸੋਂ ਤਰਪਾਲਾਂ ਉੱਡ ਗਈਆਂ, ਸਭ ਨੇ ਉੱਪਰ ਲੱਕੜੀਆਂ ਰੱਖੀਆਂ ਹੋਈਆਂ ਤੇ ਢੇਰੀਆਂ ਦੇ।
ਹਾਂ, ਫੇਰ ਜਿਹਨੀ ਉਹ ਕੰਮ ਵੀ ਪੱਕੀ ਪ੍ਰਬੰਧ ਕਰਤੇ ਵੀ ਖਬਰ ਨਹੀਂ ਕਦ ਉਹ ਹੋਣੀ ਆ।
ਹਾਂ, ਸਭ ਨੇ ਲੱਕੜੀਆਂ ਦੂਏ ਦੇਖੇ ਆ ਜਿਹੜੇ ਛੱਕਿਆਂ ਦੇ ਹੇਠਾਂ ਰੱਖ ਹੁੰਦੇ ਆ ਪੀੜੀ ਜੀ, ਉਹ ਸਾਰੇ ਢੇਰੀਆਂ ਪਰਾੜਤੀਆਂ ਨੇ ਦੇਖਤੀਆਂ ਤਰਪਾਲਾਂ ਦੇ ਕੇ।
ਹਾਂ ਹਾਂ, ਲੱਕੜੀ ਜਿਹੇ ਤੇ। ਹਾਂ ਹਾਂ, ਠੀਕ ਹੈ। ਹਵਾ ਆਈ ਵੀ ਬਹੁਤ ਹੈ ਪਰਸੋਂ।
ਹਾਂ ਵੀ ਹੁਣ ਉੜੇ ਨਾ।
ਹਾਂ, ਹੁਣ ਸਾਲੀ ਤਾਂ ਜੀਰੀ ਹੁਣ ਜਿਹੜੀ ਤਾਂ ਚੱਲ ਖੜੀ ਹੈ, ਉਹ ਤਾਂ ਚੱਲ ਕੋਈ ਗੱਲ ਨਹੀਂ, ਹੁਣ ਅਗਲਾ ਕਹਿੰਦਾ ਦੋ ਚਾਰ ਦਿਨ ਹੋਰ ਖੜਾ ਲੈਂਦੇ ਹਾਂ।
ਮੈਂ ਸਾਰੀ ਮੰਡੀ 'ਚ ਘੁੰਮ ਕੇ ਆਇਆ ਰਾਤ, ਇਹੀ ਦੇਖ ਕੇ ਆਇਆ।
ਜਿਹੜੀ ਹੁਣ ਗਿਰੀ ਪਈ ਹੈ।
ਗਰੀਬੀ ਮੈਂ ਬਾਈ ਜਗਦੀਪ ਦੀ ਦੇਖ ਕੇ ਅਸਲਾ ਵਿੱਚ ਨੂੰ ਖੱਬਲ ਨਿਕਲ ਗਿਆ।
ਹਾਂ ਹਾਂ, ਮੇਰੇ ਅੱਜ ਮੈਂ ਗਿਰੇ ਦੇਖੇ, ਮੇਰੇ ਕਿਤੇ ਕਿਤੇ ਭੰਬੋਲੇ ਦੇ ਬੂਟੇ ਉੱਪਰ ਨਿਕਲੇ ਵੇ ਤੇ।
ਉਹ ਗਲਤ ਹੈ ਸਾਲਾ ਵਢਾਤੀ ਫਿਰ ਤਾਂ ਵਧਾਈਆਂ ਤੈਨੂੰ।
ਹਾਂ, ਵਢਾਤੀ ਅੱਜ। ਹਾਂ, ਐ ਸੁੱਕੀ ਪਈ ਆ ਸਰਬਜੀਤ, ਚਲੋ ਹੁਣ ਲੈ ਜਾ ਮੰਡੀ।
ਫਿਰ ਐਂ ਕਰ, ਮਾਸੜ ਨਾਲ ਸਵੇਰੇ ਲਾ ਬੀੜੀ।
ਹਾਂ, ਮਸਾਂ ਜਾਣਾ ਕਿਤੇ ਲੈ ਕੇ
ਹਾਂ ਹਾਂ, ਜਾ ਖਮਾਣੋ,
ਖਮਾਣੋ।
ਪੁੱਛ ਲੈਂਦੇ, ਮਾਸੀ ਮੈਂ ਸੈਂਪਲ ਦਿਖਾਏ ਉਹਨੇ ਆ।
ਸਰਕਾਰੀ ਖਰੀਦ ਹੈ ਨਾ। ਬਸ ਇਹ ਵੀ ਚੱਲਿਆ, ਬੰਦੇ ਨੇ ਕਹਿਤਾ ਜਾ ਤੂੰ ਵੀ ਨਾਲੇ।
ਅੱਛਾ,
ਹਾਂ, ਠੀਕ ਨੀ, ਜਾਂ ਜਾਣਾ ਹੀ ਆ ਲੈ ਕੇ।
ਹੋਰ ਸੁਖਦੀਪ?
ਬਾ ਵਧੀਆ ਬਾਈ।
ਹੂੰ, ਤੂੰ ਭਈਏ ਦੇ ਬਣਾਉਣੀ ਹੈ?
ਮੈਂ ਯਾਰ ਆਹ ਮਾਂ ਬਣਾ ਕੇ ਚੱਲ ਬਰਸੀਨ ਬੀਜ ਦੂੰਗਾ। ਹੈਂ, ਦਸ ਹਜ਼ਾਰ।
ਅੱਛਾ, ਕਿਆ ਰੇਟ ਕਹਿੰਦੇ ਭਈਏ? ਦਸ ਹਜ਼ਾਰ ਰੁਪਏ ਕਿੱਲਾ।
ਹਾਂ, ਪਿੱਛੇ ਰਾਸਣ।
ਅੱਛਾ,
ਹੂੰ, ਜਗਦੀਪ ਕਹਿੰਦਾ ਕਿੱਲਾ ਡੇਢ ਕਿੱਲਾ ਮੈਂ ਵਢਾ ਲੂੰਗਾ ਨਾ, ਦੇਖ ਲਓ।
ਠੀਕ ਹੈ।
ਤੇ ਮੈਂ ਕਿਹਾ ਚੱਲ ਆਹ ਵਢਾ ਲੈਂਦੇ ਆ, ਆਹ ਨੀਵੀਂ ਜਗ੍ਹਾ ਜੇ ਹੁਣ ਚਾਰ ਕਣੀਆਂ ਪੈ ਗਈਆਂ ਇੱਥੇ ਫਿਰ ਕੰਮ ਹੋ ਜਾਊਗਾ ਖਰਾਬ।
ਹੂੰ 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 ਹਾਂ,
ਹੁਣ ਪਹਿਲਾਂ ਤਾਂ ਖੜੀ ਸੀ, ਹੁਣ ਹੁਣ ਗਿਰ ਗਈ ਤਾਂ ਖਰਾਬ ਹੀ ਹੋਣਾ।
ਇਹ ਤਾਂ ਹਾਂ ਹਾਂ ਹੁਣ ਕਰਨ ਲੱਗੀ, ਹੁਣ ਕਰ ਗਈ। ਹਾਂ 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 ਹੁਣ ਸਰ ਜੀ ਤਾਂ ਦੇਖ ਲੈ ਵੀ ਚਲੋ ਇੱਕ ਆਪਾਂ ਮਸ਼ੀਨ ਵਾਲੇ ਨੂੰ ਕਹਿੰਦੇ ਹੀ ਨਹੀਂ ਹੈਗੇ, ਚਲੋ ਆਪਾਂ ਕਹਿ ਕੇ ਵੀ ਕਿਆ ਕਰੀਏ ਮਸ਼ੀਨ ਵਾਲੇ ਨੂੰ, ਪਰ ਨੁਕਸਾਨ ਬਹੁਤ ਹੈ। ਹੈਗਾ ਜੀ ਦਸ ਪਰਸੈਂਟ ਨੁਕਸਾਨ,
ਜ਼ਿਆਦਾ ਹੀ
ਟਾਈਮ ਲਾਉਂਦਾ ਬਿੰਦਰ
ਕੁਇੰਟਲ ਮਗਰ ਦਸ ਕਿੱਲੋ ਘੱਟ ਝੜਦੇ। ਹੁਣ ਜਾਂ ਥੱਲੇ ਨਾ ਉਹ ਫੂਸ ਸਟਾ ਕੇ ਦੇਖਦੇ ਆ, ਦਾਣਾ ਹੀ ਦਾਣਾ ਪਿਆ।
ਦੇਖਿਆ ਤਾਂ ਦੇਖਿਆ ਤਾਂ
ਉਹ 'ਚ ਮਸ਼ੀਨ ਵਾਲੇ ਦਾ ਕੋਈ ਕਸੂਰ ਨਹੀਂ, ਉਹੀ ਰੀਲ ਹੈ ਮੂਹਰੇ, ਉਹਨੇ ਝਾੜਨੀ ਜੇ ਕਹਿੰਦਾ।
ਰੀਲ, ਉਹੀ ਤਾਂ ਗੱਲ ਆ, ਆਪਾਂ ਉਹੀ ਤਾਂ ਗੱਲ ਆ। ਹਾਂ, ਮਸ਼ੀਨ ਨਾਲ ਤਾਂ ਜਿੰਨਾ ਕੁ ਜ਼ੋਰ ਲੱਗਦਾ, ਹੁਣ ਰਗੜ ਕੇ ਮਸ਼ੀਨ ਨਾਲ ਕਰਦੇ ਨਹੀਂ ਵੀ ਪੱਥਰ ਨਾ ਚੜ੍ਹ ਜਾਵੇ।
ਹਾਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਜੀ ਵੀਰੇ ਜੇ ਮੂਹਰੇ ਰੀਲ ਦੇ ਚੱਕਰ ਘਟਾ ਲਾ, ਕਹਿੰਦਾ ਫਿਰ ਗੋਲੇ ਲੱਗੀ ਜਾਣੇ, ਕਹਿੰਦਾ ਫਿਰ ਉਹਨੇ ਖਿੱਚ ਉਹਨੇ ਸਪੀਡ ਖਿੱਚਣੀ ਨਹੀਂ ਹੈਗੀ।
ਆ ਲੱਗੇ ਆ ਦਲਵੀਰ ਦੇ, ਦਲਵੀਰ ਦੇ ਗੋਲੇ ਲੱਗੇ ਇੱਥੇ, ਇੱਥੇ ਚੋਕ ਹੋਈ ਇੱਕ ਵਾਰੀ।
ਵੜਦੀ ਦਲੀਲ ਦੀ ਫੇਰ ਸਾਡੇ ਮੇਰੇ ਤਾਂ ਬਹੁਤ ਵਾਰ ਚੋਕ ਹੋਈ ਹੈ, ਮੇਰੇ ਤਾਂ ਚੋਕ ਬਹੁਤ ਵਾਰ ਜਦੇ ਰਾੜ ਪਾ ਕੇ ਵੀ ਪੁੱਠੀ,
ਹਾਂ, ਵੜਤੀ ਚੋਕ ਹੋਈ ਇੱਕ ਵਾਰੀ। ਹੈਂ, ਸੈੱਲ ਤੀ ਨਾ, ਸੈੱਲ ਤੀ ਹੇਠਾਂ
ਤੇਰੇ ਰਾਜੂ ਬਾਈ ਵਾਲਾ ਹੀ ਕੰਮ ਤਾਂ ਦਾਣੇ।
ਮੇਰੇ ਜਮਾਂ ਹੀ ਧਰਤੀ ਕਾ ਲੱਗੀ ਪਈ ਤੀ।
ਅੱਛਾ, ਦਾਣਿਆਂ ਦਾ ਮੈਂ ਕਹਿੰਦਾ ਵੀ ਜਿੱਕਣਾ ਰਾਜੂ ਬਾਈ ਦੇ ਗਿਰੇ ਪਏ ਆ।
ਕਿਵੇਂ? ਹਾਂ ਹਾਂ, ਇੱਕਣੇ ਇੱਕਣੇ ਬਹੁਤ ਦਾਣਾ ਝੜਿਆ,
ਅੱਛਾ।
ਸਾਹਿਬ ਦੇ ਬਿੰਦਰ।
ਜਮਾਂ ਹੀ ਨਾਜ਼ੁਕ ਹੈ ਇੱਕ।
ਬਿੰਦਰ ਬਾਈ
ਜੇ ਤੂੰ ਕਹੇ ਵੀ ਇਕੱਲੇ ਤੇਰੇ ਦੇ
ਹਾਲੇ ਆਪਾਂ ਕਹਿ ਦਿੰਦੇ ਆ।
ਹਾਂ
ਮੈਨੂੰ ਕੱਲ ਬੰਦੇ ਨੇ ਫੋਨ ਕਰਿਆ, ਕਹਿੰਦਾ ਬਾਈ ਚਾਰ ਸੌ ਅਠਾਹਠ, ਕਹਿੰਦਾ ਇਹ, ਕਹਿੰਦਾ ਵੀ ਥੋੜ੍ਹੀ ਜਿਹੀ ਪਹਿਲਾਂ ਵਢਾ ਲਿਓ, ਕਹਿੰਦਾ ਵੀ ਇਹ ਪੱਕ ਕੇ ਆਪਣੇ ਆਪ ਤੇ ਦਾਣਾ ਛੱਡਦੀ ਜਾਈ ਜਾਂਦੀ, ਕਹਿੰਦਾ
ਹਾਂ ਹੂੰ ਹਾਂ, ਜਾਣੀ ਫਿਰ ਚਲੋ ਢਾਈ ਕਿੱਲੇ ਤੇ ਮੇਰੇ ਉੱਥੇ ਉਹ ਗਿਰੇ ਪਏ ਤੇ ਜਮਾਂ ਹੀ। ਚਲੋ ਫਿਰ ਵੀ ਠੀਕ ਹੈ, ਟਰਾਲਾ ਭਰ ਗਿਆ।
ਯਾਨੀ ਕਟਰ ਵਾਲਾ ਕੰਮ ਨਹੀਂ ਹੁਣ ਤੇਰੇ ਰਿਹਾ।
ਨਹੀਂ ਕੱਟਣੀ ਫੇਰ ਨਾ। ਉਹ ਗੁੱਜਰ ਆਇਆ ਤਾਂ ਇੱਕ, ਉਹ ਕਹਿੰਦਾ ਵੀ ਮੈਂ ਚੱਕਣਾ ਇੱਕ ਨੇ, ਮੈਂ ਕਿਹਾ ਚੱਕ ਲੈ।
ਕਟਰ ਵਾਲੀ ਕੰਮ ਹੋ ਜਾਂਦਾ ਯਾਰ, ਹੇਠਾਂ ਤੇ ਰਗੜ ਕੇ ਵੜਤਾ, ਕਟਰ ਵਾਲੀ ਕੰਮ ਹੋ ਗਿਆ ਉਹ।
ਹਾਂ, ਜੜ ਤੇ ਵੱਢ ਹੋ ਗਈ, ਸਾਰੇ ਖੇਤ ਜੜ ਤੇ ਵੱਢ ਹੋਈ ਹੈ।
ਹੋ ਜੀ।
ਜਾਂ ਤਾਂ ਇੱਕ ਇੱਕ ਹੋਰ ਹੈ, ਜੇ ਹੁਣ ਉਰੇ ਗਰੀਬੀ ਆ, ਗਾਹਾਂ ਖੜੀ ਹੈ, ਉਹ ਵੀ ਫਿਰ ਮਸ਼ੀਨ ਨਾਲ ਉੱਥੇ ਚੱਕ ਲੈਂਦਾ।
ਹੂੰ,
ਮੇਰੇ ਇੱਕ ਪੱਧਰ ਤੇ ਰਗੜ ਕੇ ਵੱਢੀ ਆ ਉਹਨੇ।
ਹਾਂ ਹਾਂ ਹਾਂ। ਨਹੀਂ, ਇੱਕ ਹੋਰ ਆ, ਜਿਹੜਾ ਪਹਿਲਾਂ ਪਹਿਲਾਂ ਵਢਾ ਗਿਆ
ਚੱਲ ਜੀਤੇ ਨੇ
ਹਾਂ, ਮਿਲੋ ਜੀ ਮਾਸੜ ਨੂੰ।
ਉਹਨੂੰ ਬੰਦੇ ਹੀ ਮਿਲ ਜਾਂਦੇ ਆ ਪਰਾਲੀ ਚੱਕਣ ਵਾਲੇ।
ਹੂੰ
ਸਤਿ ਸ੍ਰੀ ਅਕਾਲ ਜੀ।
ਹੋਰ?
ਹੈਂ, ਉਹਦੇ ਬਾਅਦ ਉਹ ਕਹਿੰਦੇ ਸੀ ਕੋਟਾ ਫੁੱਲ ਆ ਸਾਡਾ।
ਵਧੀਆ, ਠੀਕ ਹੈ।
ਕਿਹਦਾ ਪਰ ਜਿਹੜੇ ਪੱਕੇ ਬੰਦੇ ਆ ਪੱਕੇ ਹੀ ਆ, ਚਾਹੇ ਬਾਅਦ ਚ ਵਢਾ ਲੈ।
ਹਾਂ ਹਾਂ
ਹੈਂ?
ਦੀਪਾ ਕਹਿੰਦਾ ਜਿਹੜਾ ਪਰਾਲੀ ਚੱਕ ਕੇ ਚੱਕ ਕੇ, ਮੈਂ ਜਿਹੜੇ ਪੱਕੇ ਆ ਪੱਕੇ ਹੀ ਆ, ਹੁਣ ਅਸੀਂ ਇੱਕ ਗੁੱਜਰ ਨੂੰ ਕਹਿੰਦੇ ਆ,
ਹੂੰ ਹੂੰ
ਹਾਂ,
ਚਾਹੇ ਲੇਟ ਆ ਚਾਹੇ ਆ।
ਹੁਣ ਮੇਰੇ ਕੋਲੇ ਚਾਰ ਪੰਜ ਆਲੇ।
ਉਹ ਹੁਣ ਹੁਣ ਪਰਾਲੀ ਇਹਨਾਂ ਨੂੰ ਵੀ ਨਹੀਂ ਮਿਲਣੀ ਹੈਗੀ। ਪਰਾਲੀ ਆਪਣੇ ਏਰੀਆ ਘਟ ਗਿਆ ਬਹੁਤ ਅੱਗੇ ਨਾਲੋਂ,
ਹਾਂ ਹਾਂ,
ਏਰੀਆ ਵੀ ਘਟ ਗਿਆ, ਸਾਡੇ ਰਿਸ਼ਤੇਦਾਰਾਂ ਦੀ
ਪਾਪੂਲਰ ਲੱਗ ਗਿਆ ਵੱਧ।
ਬਹੁਤ ਫਰਕ ਪੈਂਦਾ।
ਮਸ਼ੀਨ ਆ ਚੱਲਦੀ ਆ
ਹਾਂ
ਇੱਕ ਹੋਰ ਆ ਮਾਸੜਾ,
ਉੱਥੇ
ਚੌਂਤੇ ਵਾਲੇ ਰਾਜੂ ਦੇ।
ਜਿਹੜੇ ਗਿਰੀਆਂ ਵੀ ਉਹਦੀ ਹੈ ਨਹੀਂ ਗੱਲਬਾਤ ਪਰਾਲੀ ਦੀ।
ਨਾ ਸਰਬਜੀਤ ਹੋਰ ਹੈ ਇੱਕ ਵਿਚਾਰਾ ਗੁੱਜਰ ਹੈ ਉੱਥੇ, ਉਹਦੇ ਕੋਲ ਰੇੜਾ ਏ।
ਹਾਂ,
ਉਹ ਕਹਿੰਦਾ ਵੀਰ ਮੈਨੂੰ ਨੇੜੇ ਹੈ ਜਮਾਂ ਹੀ ਇਹ, ਵੀ ਮੈਂ ਰੇੜੇ ਕੋਲ ਢੋ ਲੈਣੀ।
ਹੂੰ ਢੋਲਾ ਘੁੱਟ
ਠੀਕ ਆ ਕਿ ਤੇਰੀ ਮਿਹਨਤ
ਹਾਂ, ਮੈਂ ਕਿਹਾ
ਨਾਲੇ ਮੀਂਹ ਕਰਕੇ
ਆ,
ਜੇ ਹਾਂ, ਮੈਂ ਕਿਹਾ ਭਾਈ ਜੇ ਤੂੰ ਮੈਨੂੰ ਟਰਾਲੀ ਕੰਮ ਹੈ ਵੀ ਇੰਨਾ ਸਾਡੇ ਕੋਲ ਵੀ ਟਾਈਮ ਨਹੀਂ ਹੈਗਾ ਹੁਣ ਟਰਾਲੀ ਖੜਾਉਣ ਦਾ, ਨਾ ਟਰਾਲੀਆਂ ਵਿਹਲੀਆਂ ਏ, ਵੀ ਭਾਈ ਆਪਣਾ ਦੋ ਧੁੱਪ ਲਵਾ ਲਾ, ਕੋਈ ਗੱਲ ਨਹੀਂ ਦੋ ਦਿਨ ਦੀ, ਉਹਦੇ ਬਾਅਦ ਆਪਣਾ ਰੇੜੇ ਹੋਈ ਢੋਈ ਜਾ।
ਤਾਂ ਫਿਰ ਕਟਰ ਵੀ ਨਹੀਂ ਵੱਜਣਾ ਹੋਣਾ। ਹੁਣ ਵੱਢ ਹੋ ਗਈ ਤੇਰੇ ਉੱਥੇ
ਕਿਆ ਤੇਰੀ ਮਿਹਨਤ ਆ।
ਹਾਂ, ਵੱਢ ਹੋ ਗਏ।
ਇੱਕ ਟਰਾਲੇ ਚ ਆ ਗਈ
ਪਾਲਟੀ ਬਣਦੀ ਆਉਣੀ ਤੇ ਕਿੰਨੀ
ਹਾਂ, ਭਰ ਗਿਆ ਨਾ
ਹੈ।
ਪਾਲਟੀ
ਭਾਈ, ਨੁਕਸਾਨ ਬਹੁਤ ਹੈ ਰਾਜੇ, ਦੇਖ ਨਹੀਂ ਹੁੰਦਾ ਖੇਤ।
ਲੈ ਕਰ ਲੈ ਪਾਲਟੀ।
ਨਾ ਪਾਲਟੀ ਤਾਂ ਕਰਿਆ
ਨੁਕਸਾਨ ਤਾਂ ਹੁਣ ਮੇਰੇ ਅੰਤ ਨਹੀਂ ਰਹਿ ਗਿਆ, ਮੈਂ ਦਿਖਾਇਆ ਵੀ ਭਾਈ ਆ ਨੁਕਸਾਨ
ਹਾਂ, ਉਹੀ ਗੱਲ ਹੈ ਵੀ ਪਰ
ਇਹਦੇ ਨਹੀਂ,
ਹੋਣਾ ਵੀ ਯਾਰ ਉਹਦਾ।
ਹਾਂ
ਸਾਰਿਆਂ ਦੀ ਹੈ ਇਹਦਾ ਨੁਕਸਾਨ।
ਹਾਂ,
ਸਭ ਦੇ ਪਰ ਪਰ ਹੁਣ ਮਸ਼ੀਨ ਵਾਲੇ ਦੀ ਵੀ ਕੋਈ ਗਲਤੀ ਨਹੀਂ ਹੋਵਾ।
ਯਾਰ ਮਸ਼ੀਨ ਵਾਲਾ ਹੁਣ ਥੱਲੇ ਲਾਈ ਨਹੀਂ ਹੈ, ਸਮਝਿਆ?
ਹਾਂ
ਨੁਕਸਾਨ ਪਤਾ ਕਿਹਦੇ ਨਹੀਂ, ਸੁਣ ਲੈ, ਜਿਹਨੇ ਬਾਅਦ ਚ ਲਾਈਆਂ, ਜਿਵੇਂ ਸਾਹਿਬਜ਼ਾਦੇ ਨੇ ਪਛੇਤੀ ਲਾਈ ਆ,
ਹਾਂ
ਬਾਬੇ ਦੀ ਸਾਰੀ
ਹਰੀਆਂ ਹੀ ਖੜੀਆਂ, ਉਹਨੇ ਹਨੇਰੀਆਂ ਝੱਖੜ ਸਭ ਚੱਲ ਲਏ, ਹੁਣ
ਚੱਲ ਹੁਣ
ਉਹ ਸੀਪੇ ਹਲੇ ਕੁਛ ਨਹੀਂ ਪਤਾ ਹੈਗਾ
ਜੇ ਗਾਹਾਂ ਆ ਕੇ ਕਹਿ ਨਹੀਂ ਸਕਦੇ।
ਆ
ਹੈਂ?
ਹਨੇਰੀਆਂ ਝੱਖੜ ਦਾ, ਹਲੇ ਟਾਈਮ ਦਾ ਨਹੀਂ ਪਤਾ। ਉਹ ਹਰੀਆਂ ਨੂੰ ਉਹਨਾਂ ਲੈਣਾ ਵੀ ਟਾਈਮ ਹਲੇ,
ਹਾਂ
ਹਾਂ, ਉਹ ਤਾਂ ਹੈ।
ਸਮਝਿਆ? ਉਹ ਤਾਂ ਹੁਣ ਕਿਸਮਤ ਆ। ਹੁਣ ਪਹਿਲਾਂ ਸਾਡੇ ਵਧੀਆ ਖੜੇ ਤੇ ਆ, ਜਦ ਇਹ ਦੇਖ ਕੇ ਐਂ ਲੱਗਦਾ ਵੀ ਇਹ ਵਧੀਆ ਟਾਈਮ ਲੱਗ ਗਈਆਂ,
ਹੂੰ
ਹਾਂ।
ਆ ਜਾਣਾ ਝਾੜ।
ਹੁਣ ਮੇਰੇ ਆਪਾਂ ਦੇਖ ਕੇ ਆਉਂਦੇ ਰਹੇ ਹਾਂ ਮੰਡੀ 'ਚ ਮੇਰੇ।
ਝਾੜ ਵਿੱਚ ਤਾਂ ਕੋਈ ਕਸਰ ਨਹੀਂ, ਝਾੜ ਫੁੱਲ ਹੈ,
ਹਾਂ,
ਹੂੰ, ਝਾੜ ਦਾ
ਫਿਰ ਹੁਣ ਤਾਂ ਰੱਜਣਾ ਹੀ ਹੈਗਾ।
ਮੇਰੇ ਹੁਣ ਹੇਠਲਾ ਖੇਤ ਜਮੀ ਕਰਿਆ ਵਾ ਤਾਂ ਉੱਪਰਲੇ 'ਚ ਮਾੜਾ ਮੋਟਾ ਖੜਾ ਤਾ, ਉਹ ਜਿਹੜੀ ਪਰਸੋਂ ਵਾਲੀ ਹਵਾ ਨੇ ਉਹ ਵੀ ਟੇਢਾ ਕਰ ਲਿਆ।
ਹਾਂ, ਉਹ ਵੀ ਟੇਢੇ ਤਾਂ ਹਾਈਬ੍ਰਿਡ ਬੀਜ ਤਾਂ ਤੇਰੇ ਸਾਹਮਣੇ ਨੇਤਰ ਵਾਲੀ ਖੜੀ ਦੀ, ਹਾਈਬ੍ਰਿਡ ਬੀਜ ਤਾਂ ਰੱਬ ਨੇ ਵਿਛਾਤੀ,
ਹਾਂ, ਚਲੋ ਜਿੰਨੀ ਕੁ ਇੰਨੀ
ਗਿੱਲਾ ਸੁਹਾਗਾ ਫਿਰ ਇਹਨਾਂ ਆਏ ਹੋ ਜਾਂਦਾ।
ਸੁਹਾਗਾ ਹੋਇਆ ਬੰਦਾ।
ਇਹੀ ਜਿੰਨੀ ਕੁ ਹੈਗੀ ਹੈ, ਚਲੋ ਇਹੀ ਸੁੱਖੀ ਸਾਂਦੀ ਸਭ ਦੀ ਵੱਢ ਹੋ ਜਾਵੇ, ਉਹੀ ਬਹੁਤ ਆ।
ਬਸ ਬਸ ਬਸ।
ਬਾਕੀ ਮੰਡੀ ਵਾਲਿਆਂ ਨੂੰ ਬੇਨਤੀ ਹੈ, ਸਰਕਾਰ ਨੂੰ ਬੇਨਤੀ ਹੈ ਵੀ ਭਾਈ ਟਾਈਮ ਕਾ ਸਾਡੀ ਚੱਕ ਲਓ।
ਹਾਂ ਵੀ ਹਾਂ ਭਾਈ, ਨਹੀਂ ਹੁਣ ਤਾਂ ਟਾਈਮ ਵੀ ਸਾਡਾ ਟੱਪ ਗਿਆ।
ਆਹ ਆਹੀ ਚਾਰ ਪੈਸੇ ਆ ਇਹਨਾਂ ਪਰ, ਉਹੀ ਸਾਡੇ ਕੋਈ ਵੀ ਕੰਮ ਕਰਨਾ ਉਹ ਤਾਂ ਇਹਨਾਂ ਦੇ ਆ ਜਾਣਾ।
ਯਾਰ ਕਦੇ ਕਿਸੇ ਸਾਲ ਨਹੀਂ ਹੋਇਆ ਇੱਕਣਾ।
ਬਸ
ਹਾਂ,
ਤੁਹਾਡੇ ਮਾਥੇ ਧੌਲੇ ਆ ਕੇ ਕਦੇ ਹੋਇਆ?
ਵੀ ਕਦੇ ਵੀ ਨਹੀਂ।
ਲੈ ਕਦੇ ਵੀ ਨਹੀਂ ਹੋਏਗਾ ਵੀ।
ਫੇਰ।
ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।
ਅੱਗੇ ਤਾਂ ਹੋਰ ਛੈਲਣ ਵਾਲੇ, ਅੱਗੇ ਤਾਂ ਛੈਲਣ ਵਾਲੇ ਬੋਲੀ ਆਪਣੇ ਆਪ ਕੱਢ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਚੰਗਾ ਬਾਈ, ਸਤਿ ਸ਼੍ਰੀ ਅਕਾਲ।